ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣ ਠੀਕ ਠਾਕ ਹੋਵੋਗੇ। ਸ਼ੁਰੂਆਤ ਕਰਦੇ ਹਾਂ ਨਵੇਂ ਵਲੌਗ ਦੀ। ਤੇ ਟਾਈਮ ਇੱਥੇ 11:30 ਦਾ ਹੋ ਗਿਆ ਸੀਗਾ ਤੇ ਸਮਰ ਨੂੰ ਮੈਂ ਨਲਾ ਦਿੱਤਾ ਤੇ ਪਾਣੀ ਗਰਮ ਰੱਖਿਆ ਸੀ। ਫਿਰ ਲਾਈਟ ਲੂਈਟ ਬਹੁਤ ਜਾਂਦੀ ਆ ਹੁਣ, ਤਾਂ ਕਰਕੇ ਫਿਰ ਗੀਜ਼ਰ ਚਲਾ ਦਿੱਤਾ ਸੀਗਾ। ਤੇ ਨਾਲੇ ਧੁੱਪ ਵੀ ਬਹੁਤ ਵਧੀਆ ਸੀ, ਹਵਾ ਹਜੇ ਚੱਲਦੀ ਨਹੀਂ ਸੀਗੀ, ਫਿਰ ਹਵਾ ਵੀ ਚੱਲਣ ਲੱਗ ਪੈਂਦੀ ਆ ਤੇ ਫਿਰ ਨਾ ਟਿਕ ਕੇ ਬਹਿੰਦਾ ਨਹੀਂ ਹੈਗਾ। ਹੁਣ ਵੀ ਘੁੰਮੀ ਜਾਂਦਾ ਸੀਗਾ, ਕੱਪੜੇ ਪਵਾਉਂਦਾ ਨਹੀਂ ਸੀ ਚੱਜ ਨਾਲ। ਤੇ ਪਰ ਫੇਰ ਵੀ ਇਹ ਤਿਆਰ ਤਿਉਰ ਹੋ ਜਾਂਦਾ, ਐਨ ਖੜ੍ਹ ਜਾਂਦਾ, ਉੱਦਾਂ ਪਰ ਟੱਪੂ ਟੱਪੂ ਕਰਦਾ ਰਹਿੰਦਾ ਕੋਲ ਖੜ੍ਹਾ। ਤੇ ਬਾਕੀ ਇਹਦੇ ਫਿਰ ਮੈਂ ਕੱਪੜੇ ਕੁੱਪੜੇ ਪਾ ਦਿੰਦੀ ਹੁੰਦੀ, ਕਿਉਂਕਿ ਫਿਰ ਜੇ ਧੁੱਪ ਦੇਖ ਕੇ ਪਾਵਾਂ ਹੈ ਨਾ ਵੀ ਮੈਂ ਥੋੜ੍ਹੇ ਪਾ ਦਈਏ, ਫਿਰ ਇਹ ਬਾਹਰ ਘੁੰਮਦਾ ਰਹਿੰਦਾ, ਬਾਹਰ ਹਵਾ ਚੱਲਦੀ ਆ ਕਾਫੀ ਦਰੱਖਤ ਕਰਕੇ, ਤੇ ਹਵਾ ਫਿਰ ਲੱਗ ਜਾਂਦੀ ਹੈ ਇਹਨੂੰ ਤੇ ਬਿਮਾਰ ਝੱਟੀ ਹੋ ਜਾਂਦਾ। ਤਾਂ ਕਰਕੇ ਫਿਰ ਇਹ ਕੱਪੜੇ ਲੀੜੇ ਮੈਂ ਇਹਨੂੰ ਪਾ ਕੇ ਹੀ ਰੱਖਦੀ ਹੁੰਦੀ ਹਾਂ ਤੇ ਬੂਟ ਬਾਟ ਵੀ। ਤੇ ਬਾਕੀ ਧੁੱਪ ਵੀ ਬਹੁਤ ਵਧੀਆ ਸੀਗੀ। ਤੇ ਫਿਰ ਮੈਂ ਇਹਦੇ ਨਹੁੰ ਵੀ ਸੀਗੇ ਹੋਏ ਕੱਟਣ ਵਾਲੇ, ਫਿਰ ਮੈਂ ਕਿਹਾ ਨਹੁੰ ਵੀ ਕੱਟ ਦਿੰਦੀ ਹਾਂ, ਸੈਨ ਨੂੰ ਵੀ ਤੇਲ ਤੂਲ ਚੰਗੀ ਤਰ੍ਹਾਂ ਲਾ ਦੂੰਗੀ। ਹਾਂਜੀ, ਮੈਂ ਵੀ ਨਹਾ ਲਿਆ ਸੀਗਾ ਤੇ ਹੁਣ ਧੁੱਪੇ ਬੈਠੇ ਆ ਥੋੜ੍ਹਾ ਟਾਈਮ। ਤੇ ਬਸ 12 ਵੱਜ ਗਏ, 12:30, ਰੋਟੀ ਬਣਾਉਣ ਲੱਗਦੀ ਆ ਦੁਪਹਿਰਾ। ਤੇ ਬਾਕੀ ਧੁੱਪ ਕਾਫੀ ਤਿੱਖੀ ਆ ਤੇ ਮੈਂ ਕਿਹਾ ਥੋੜ੍ਹਾ ਟਾਈਮ ਧੁੱਪ ਸੇਕ ਲੈਂਦੇ ਆ, ਫਿਰ ਮੈਂ ਰੋਟੀ ਰੂਟੀ ਬਣਾਉਣੀ ਆ, ਘੰਟਾ ਕੁ ਲੱਗ ਜਾਣਾ ਆ ਦੁਪਹਿਰਾ ਤਾਂ। ਕੰਮ ਨਿਬੜਦੇ ਹੋਏ, ਭਾਂਡੇ ਥੋੜ੍ਹੇ ਜਿਹੇ ਸੀਗੇ, ਉਹ ਧੋ ਕੇ ਹਟੀ ਹਾਂ, ਕੰਮ ਸਾਰੇ ਨਿਬੜ ਗਏ ਸੀਗੇ। ਤੇ ਕੱਪੜੇ ਵੀ ਸੁੱਕਣ ਵਾਲੇ ਹੀ ਆ, ਕੱਲ੍ਹ ਦੇ ਧੋ ਕੇ ਪਾਏ ਆ। ਤੇ ਸਮਰ ਨੂੰ ਵੀ ਨਲਾ ਤਾ ਸੀਗਾ, ਸਮਰ ਦਾ ਹੀ ਸੀ ਜ਼ਿਆਦਾ ਇਹ ਆ, ਮੈਂ ਕਿਹਾ ਫਿਰ ਹਵਾ ਚੱਲ ਪੈਂਦੀ ਆ, ਤਾਂ ਕਰਕੇ ਫਿਰ ਇਹਨੂੰ ਵੀ ਨਲਾ ਦਿੱਤਾ ਸੀਗਾ। ਤੇ ਹੁਣ ਉਹ ਬਾਹਰ ਖੇਲਦਾ ਆ। ਤੇ ਬਾਕੀ ਤੁਸੀਂ ਇੱਦਾਂ ਮੇਰੀ ਵੀਡੀਓ ਦੇ ਨਾਲ ਬਣੇ ਰਹੋ।
ਹਾਂਜੀ, ਪਿਆਜ਼ ਕੱਟ ਲਏ ਸੀਗੇ, ਪਿਆਜ਼ ਤੇ ਅਦਰਕ, ਤੇ ਹੁਣ ਆਪਾਂ ਲਗਾਵਾਂਗੇ ਤੜਕਾ ਸਾਗ ਨੂੰ। ਦੁਪਹਿਰਾ ਹੈ ਨਹੀਂ ਸੀ, ਰਾਤੀ ਗੋਭੀ ਬਣਾਈ ਸੀਗੀ, ਗੋਭੀ ਦਾ ਫਿਰ ਸਵੇਰ ਦਾ ਹੀ ਸਰਿਆ। ਤੇ ਹੁਣ ਤਨੂ ਨੇ ਵੀ ਆਉਣਾ ਸੀਗਾ ਰੋਟੀ ਖਾਣ, ਤੇ ਤਾਂ ਕਰਕੇ ਫਿਰ ਉਹ ਮੈਂ ਕਿਹਾ ਸਾਗ ਪਿਆ ਸੀਗਾ, ਸਾਗ ਨੂੰ ਤੜਕਾ ਲਗਾ ਲੈਂਦੇ ਆ। ਤੇ ਆਟਾ ਵੀ ਸਵੇਰ ਦਾ ਗੁੰਨਿਆ ਪਿਆ ਆ, ਮੈਂ ਕੱਢ ਕੇ ਰੱਖ ਲਿਆ। ਫਿਰ ਇਸ ਤੋਂ ਬਾਅਦ ਆਪਾਂ ਜਿਹੜੀ ਆ ਰੋਟੀ ਬਣਾਉਣੀ ਆ। ਮੈਂ ਨਾ ਭੂਕਾ ਲੈਣਾ ਤੋੜ ਕੇ।
ਚੱਲ ਪੀ ਲੈ। ਪੀ ਲੈ। ਪੀ ਲੈ ਪਹਿਲਾਂ। ਤੁਰ ਕੇ ਗਿਆ, ਤੁਰ ਕੇ ਆਇਆ ਮੇਰੇ ਪੁੱਤ।
ਉਹਨੇ ਆਉਣਾ।
ਹਾਂਜੀ, ਟਾਈਮ 3:45 ਹੋ ਗਏ ਤੇ ਸਮਰ ਸੌਂ ਗਿਆ। ਇਹਨੂੰ ਮੈਂ ਬਾਹਰੋਂ ਲੈਣ ਗਈ ਤਾਂ ਭੱਜਾ ਹੀ ਆਇਆ ਫਿਰ, ਵੀ ਤੂੰ ਪਹਿਲੀ ਆ ਜਾ ਹਨਾ ਅੰਦਰ। ਅੰਦਰ ਆਇਆ ਨਹੀਂ, ਭੁੱਖ ਲੱਗੀ ਸੀਗੀ ਇਹਨੂੰ ਤੇ ਦੁੱਧ ਪੀ ਕੇ ਨਾਲ ਹੀ ਸੌਂ ਗਿਆ ਤੇ ਬੋਤਲ ਵੀ ਕੋਲ ਹੀ ਰੱਖੀ ਆ। ਤੇ ਮੈਂ ਇੱਧਰ ਅਸੀਂ ਬਣਾ ਲਈ ਚਾਹ ਤੇ ਅਸੀਂ ਪੀਣ ਲੱਗੇ ਹਾਂ ਚਾਹ। ਕੱਪੜੇ ਮਿਲਾ ਕੇ ਰੱਖ ਲਏ, ਥੋੜ੍ਹੇ ਜਿਹੇ ਸੀ ਦੋ ਚਾਰ ਕੁ। ਤੇ ਬਾਕੀ ਹੁਣ ਦਾਲ ਦੂਲ ਬਣਾਉਣੀ, ਦਾਲ ਬਣਾਉਣੀ ਆ ਮਸਰਾਂ ਮੂੰਗੀ ਦੀ ਤੇ ਉਹ ਇੱਕ ਅੱਧੀ ਸੀਟੀ ਲੱਗਣੀ ਆ ਤੇ ਬਣ ਜਾਣੀ ਬਸ, ਉਹ ਹੁਣ ਬਣਾਉਣੀ ਆ। ਫਿਰ ਆਪਾਂ ਰੋਕ ਕੇ ਥੋੜ੍ਹਾ ਆਟਾ ਕੇ ਰੋਟੀ ਰੂਟੀ ਬਣਾ ਲਾਂਗੇ। ਤੇ ਬਾਕੀ ਤੁਸੀਂ ਇੱਦਾਂ ਮੇਰੀ ਵੀਡੀਓ ਦੇ ਨਾਲ ਬਣੇ ਰਹੋ। ਹਾਂਜੀ, ਟਾਈਮ 5:15 ਹੋ ਗਿਆ ਤੇ ਅਸੀਂ ਚਲ ਗਏ ਸੀਗੇ ਇੱਧਰ ਕਿਤੇ, ਉਹ ਦੀਦੀ ਹੁਣਾਂ ਦੇ ਘਰ ਵੋਟਾਂ ਵਾਲੇ ਆਏ ਸੀਗੇ ਤੇ ਉਹਦੇ ਸੁਣਨ ਚਲ ਗਏ ਸੀਗੇ ਗੱਲਬਾਤ ਉਹਨਾਂ ਦੀ ਜੋ ਕਰਦੇ ਸੀਗੇ ਹਨਾ, ਜੋ ਵੀ ਪ੍ਰਚਾਰ ਕਰਦੇ ਆ। ਤੇ ਫਿਰ ਅਸੀਂ ਉੱਥੋਂ ਆਏ ਆ ਹੁਣੇ ਤੇ ਮੈਂ ਇੱਧਰ ਦਾਲ ਧਰ ਦਿੱਤੀ ਆ ਮਸਰਾਂ ਮੂੰਗੀ ਦੀ ਤੇ ਹੁਣ ਮੈਂ ਧੋਵਾਂ ਭਾਂਡੇ। ਭਾਂਡੇ ਵੀ ਕਾਫੀ ਜ਼ਿਆਦਾ ਹੋਏ ਆ ਤੇ ਭਾਂਡੇ ਧੋ ਲਈਏ, ਫਿਰ ਥੋੜ੍ਹਾ ਜਿਹਾ ਆਟਾ ਗੁੰਨ੍ਹਦੀ ਹਾਂ। ਆਟਾ ਗੁੰਨ੍ਹ ਕੇ ਫਿਰ ਚੁੱਲ੍ਹੇ ਕੋਲ ਬਹਿੰਦੇ ਹਾਂ। ਰਸੋਈ ਵਾਲਾ ਅੰਦਰਲਾ ਸਾਰਾ ਕੰਮ ਨਿਬੇੜ ਕੇ ਫਿਰ ਚੁੱਲ੍ਹੇ ਬੈਠਾਂਗੇ, ਫਿਰ ਹੌਲੀ ਹੌਲੀ ਰੋਟੀ ਬਣਾਈ ਜਾਈਦੀ ਆ। ਤੇ ਬਾਕੀ ਬੱਦਲ ਹੋ ਗਿਆ ਆ, ਦੇਖੋ ਜੇ ਮੀਂਹ ਮੂੰਹ ਨਾ ਆ ਜਾਵੇ। ਉੱਦਾਂ ਤਾਂ ਮੀਂਹ ਪੈ ਜਾਵੇ ਤਾਂ ਵਧੀਆ ਗੱਲ ਆ, ਕਿਉਂਕਿ ਠੰਡ ਸੁੱਕੀ ਪੈ ਰਹੀ ਆ ਜਿਹੜੀ ਕਿ ਹੈ ਨਾ ਆਪਾਂ ਨੂੰ ਬਿਮਾਰ ਕਰਦੀ ਆ। ਤੇ ਦੇਖੋ ਕਿੱਦਾਂ ਬੱਦਲ ਘੁਲਿਆ ਪਿਆ ਆ। ਤੇ ਸਾਡਾ ਅਮਰੂਦ ਦਾ ਦੇਖ ਲਓ ਹਾਲ ਵਿਚਾਰਾ। ਹਾਂਜੀ, ਇੱਥੇ ਰੋਟੀ ਪਾਣੀ ਖਾ ਲਿਆ ਸੀਗਾ ਤੇ ਵਿਹਲੇ ਹੋ ਗਏ ਸੀ। ਫਿਰ ਸਵੇਰ ਨੂੰ ਸਲਾਹ ਸੀਗੀ ਵੀ ਸਵੇਰੇ ਸਾਜਰੇ ਸਮਰ ਦੇ ਪਾਪਾ ਨੇ ਕੰਮ 'ਤੇ ਜਾਣਾ, ਫਿਰ ਅਸੀਂ ਵੀ ਨਾਲ ਜਾਣਾ ਆ। ਮੈਂ ਆਪਣੇ ਜਾਣਾ ਪੇਕਿਆਂ ਨੂੰ। ਪੈਰ ਜਿਹੜੇ ਮੇਰੇ ਹੈ ਨਾ ਉੱਥੇ ਦਿਖਾਉਂਦੀ ਹਾਂ ਮੈਂ, ਜ਼ਖਮ ਜਿਹੇ ਹੋਏ ਆ, ਤਾਂ ਕਰਕੇ ਉਹ ਦਿਖਾਉਣ ਜਾਣਾ ਸੀਗਾ ਦੁਬਾਰਾ। ਤੇ ਫਿਰ ਮੈਂ ਕਿਹਾ ਚਲੋ ਇੱਥੇ ਕੱਪੜਿਆਂ ਦਾ ਖਿਲਾਰਾ ਜਿਹਾ ਜਿਹੜਾ ਚੱਕ ਦੇਵਾਂ, ਉਹੀ ਮੈਨੂੰ ਸਵੇਰ ਨੂੰ ਹੈ ਨਾ ਸੌਖਾ ਹੋ ਜਾਊਗਾ ਵੀ ਇਹ ਕੰਮ ਜਿਹੜਾ ਆ ਮੈਂ ਰਾਤ ਨੂੰ ਹੀ ਨਿਬੇੜ ਦੇਵਾਂ। ਤੇ ਫਿਰ ਮੁੜ ਕੇ ਫਿਰ ਪਰ ਸਲਾਹ ਬਦਲ ਗਈ ਸੀਗੀ, ਇਹ ਕਹਿੰਦੇ ਵੀ ਮੈਂ ਛੁੱਟੀ ਕਰਨੀ, ਵੀ ਮੈਂ ਤੁਹਾਨੂੰ ਥੋੜ੍ਹਾ ਲੇਟ ਛੱਡ ਆਊਂਗਾ। ਤੇ ਪਰ ਫਿਰ ਵੀ ਮੈਨੂੰ ਸਵੇਰ ਨੂੰ ਥੋੜ੍ਹਾ ਸੌਖਾ ਹੋ ਗਿਆ ਸੀ, ਟਾਈਮ ਨਾਲ ਮੇਰੇ ਕੰਮ ਨਿਬੜ ਗਏ ਸੀਗੇ। ਜਿੱਦਾਂ ਮੈਂ ਅੱਜ ਕਰ ਰਹੀ ਹਾਂ ਉਹ ਵਲੋਗ ਦੀ ਵੋਇਸ ਓਵਰ, ਤਾਂ ਕਰਕੇ। ਤੇ ਬਾਕੀ ਨਾਲੇ ਰਾਤ ਨੂੰ ਥੋੜ੍ਹੇ ਜਿਹੇ ਇੱਦਾਂ ਦੇ ਕੰਮ ਆਪਾਂ ਨਿਬੇੜ ਦਈਏ ਅਤੇ ਸਵੇਰ ਨੂੰ ਆਪਾਂ ਨੂੰ ਕੰਮ ਕਰਨ 'ਚ ਥੋੜ੍ਹੀ ਜਿਹੀ ਆਸਾਨੀ ਹੁੰਦੀ ਵੀ ਆਪਣੇ ਕੰਮ ਜਿਹੜੇ ਘੱਟ ਜਾਂਦੇ, ਨਹੀਂ ਤਾਂ ਫਿਰ ਇੱਦਾਂ ਦਾ ਖਲਾਰਾ ਚੱਕਣ ਨੂੰ ਵੀ ਥੋੜ੍ਹਾ ਜਿਹਾ ਟਾਈਮ ਲੱਗ ਜਾਂਦਾ ਆ। ਅਤੇ ਫਿਰ ਸਵੇਰੇ ਸਵੇਰੇ ਥੋੜ੍ਹਾ ਕੰਮ ਦਾ ਜ਼ਿਆਦਾ ਟਾਈਮ, ਉਹ ਜ਼ਿਆਦਾ ਹੀ ਕੰਮ ਹੁੰਦਾ ਨਾ, ਕੱਪੜੇ ਕੁੱਪੜੇ ਧੋਣੇ ਹੁੰਦੇ, ਸਾਰਾ ਕੁਛ ਹੈ ਨਾ, ਭਾਂਡੇ ਵਗੈਰਾ, ਚਾਹਾਂ ਪਾਣੀਆਂ, ਰੋਟੀ ਪਾਣੀ, ਸਾਰਾ ਕੁਛ ਕਰਨਾ ਹੁੰਦਾ ਆ, ਤਾਂ ਕਰਕੇ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਮੇਰਾ ਫੋਨ ਆ, ਮੇਰੇ ਫੋਨ ਦਾ ਕਵਰ ਆ। ਸੋਹਣਾ ਆ, ਸੋਹਣਾ ਆ। ਕਿਹਦਾ ਫੋਨ ਦਾ ਕਵਰ ਹੈ? ਕਿਹਦੇ ਫੋਨ ਦਾ ਕਵਰ ਆ ਇਹ?
ਇਹ ਚਾਚੇ ਦਾ।
ਨਾ।
ਚਾਚੇ ਦਾ।
ਮੈਂ ਲਾਇਆ।
ਮੰਮਾ ਦਾ।
ਮੰਮਾ ਦਾ।
ਇੱਧਰ ਬੋਲ, ਇੱਧਰ, ਇੱਧਰ ਸਾਰਿਆਂ ਨੂੰ ਕਹਿ ਬਾਏ ਬਾਏ ਜੀ।
ਬਾਏ ਬਾਏ ਕਰ ਦੋ।
के वीडियो को लाइक कर दो। के बाय बाय जी, वीडियो को लाइक कर दो। ਬੋਲ ਸਮਰ। ਉਹਨੇ ਕਹਿਣਾ ਗੰਦਾ ਬੱਚਾ ਇਹ, ਬੋਲਦਾ ਹੀ ਨਹੀਂ ਇਹਨਾਂ ਦਾ ਬੱਚਾ। ਹਾਂ ਵੇ, ਵੀਡੀਓ को ਲਾਈਕ ਕਰ ਦੋ, ਵੀਡੀਓ को। ਹਾਂ, bye bye.
Bye bye.
Good night.
Good night.
Good night. Bye bye.
Four.
Four.
Bye bye.
Four.
ਮੁੱਛਾਂ ਵੀ ਕਰ ਦੋ। ਫਾਈਵ ਵਿੱਚ ਕਰ ਦੋ।
Four.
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 ਅੱਗੇ।
Five.
Five. Six.
Six.
Seven.
Seven, eight, ਦੇਖਿਆ? ਅੱਗੇ।
One.
ਹਾਂ।
Four.
ਹਾਂ।
Eight.
ਹਾਂ।
Nine.
Nine.
10.
10.
Bye bye.
Bye bye.